ਛੀਜੈ ਦੇਹ ਖੁੱਲੈ ਇਕ ਗੰਢ, ਛੇਆ ਨਿਤ ਦੇਖੋ ਜਗ ਹੰਢ।
ਛਿਜੈ ਦੇਹ, ਦੇਹ ਤਾਂ ਛਿਜ ਰਹੀ ਹੈ ਰੋਜ਼, ਅੰਦਰਲੀ ਵੀ ਬਾਹਰਲੀ ਵੀ। ਅੰਦਰਲੀ ਅਗਿਆਨਤਾ ਛਿਜ ਰਹੀ, ਚਿੰਤਾ ਵਿੱਚ ਛਿਜ ਰਹੀ ਹੈ, ਬਾਹਰਲੀ ਉਮਰ ਦੇ ਲਿਹਾਜ਼ ਨਾਲ ਛਿਜ ਰਹੀ ਹੈ।
ਠੀਕ ਹੈ ਜੀ।
ਛਿਜੈ ਦੇਹ ਖੁੱਲੈ ਇੱਕ
ਇੱਕ ਗੰਢ।
ਗੰਢ, ਜਿਹਦੀ ਕਪੜ ਦੀ ਗੰਢ ਖੋਲ ਦਵੇ ਤਾਂ ਇਹ ਦੇਹ ਛਿਜ ਜਾਂਦੀ ਹੈ।
ਅੱਛਾ ਜੀ।
ਇਹਦੀ ਗੰਢ ਖੋਲ ਦੇਵੇ ਨਾਲੋਂ, ਆਹ ਸਰੀਰ ਦੇ ਨਾਲੋਂ, ਮਾਇਆ ਨਾਲੋਂ ਇਹਦੀ ਗੰਢ ਖੋਲ ਦੇਵੇ।
ਅੱਛਾ ਜੀ।
ਛਿਜੈ ਇਸ ਕਰਕੇ ਛਿੱਜਦੀ ਹੈ
ਕਿ ਮਾਇਆ ਨਾਲ ਗੰਢ ਪਈ ਹੋਈ ਹੈ ਜੀ।
ਮਾਇਆ ਨਾਲ ਜੁੜੀ ਹੋਈ ਹੈ।
ਹਾਂਜੀ।
ਪੜ
ਛੇਆ ਨਿਤ ਦੇਖੋ ਜਗ ਹੰਢ।
ਛੇ ਅਨਿਤ।
ਅੱਛਾ ਜੀ, ਛੇ ਅਨਿਤ।
ਅੱਛਾ, ਅਨਿਤ ਨੇ ਜਈ ਗਿਆਨ ਇੰਦਰੇ ਦੇ ਕੋਲ
ਆਨਿਤ ਬਣ ਜਾਂਦਾ ਫਿਰ ਜੀ, ਛੇ ਆਨਿਤ।
ਛੇ ਵਾਲਾ ਹੁੰਦਾ,
ਹਾਂਜੀ।
ਛੇ ਛੇ ਜਦ ਗਿਣਦੇ ਨੇ ਛੇ
ਹਾਂਜੀ।
ਆੜਾ ਲਾਸਟ ਵਿੱਚ ਲਾ ਕੇ ਛੇ ਬਣਦਾ। ਛੇ ਅਨਿਤ, ਛੇ ਆਦਿ,
ਹਾਂ। ਅੱਛਾ ਜੀ।
ਦੋ ਆੜੇ ਨੇ ਅਨਿਤ ਬਣਦਾ। ਛੇ ਅਨਿਤ ਦੇਖੋ ਜਗ ਹੰਡ, ਇਹ ਤਾਂ ਨਾਸਵੰਤ ਹੈ ਸਰੀਰ ਬਾਹਰਲਾ। ਪੰਜ ਗਿਆਨ ਇੰਦਰੇ ਨੇ, ਛੇਵਾਂ ਦਿਮਾਗ ਹੈ ਚ, ਇਹ ਅਨਿਤ ਹੈ। ਦੇਖੋ ਜਗ ਹੰਡ, ਸਾਰੇ ਜੱਗ 'ਚ ਫਿਰ ਤੁਰ ਕੇ ਦੇਖ ਲਓ, ਕੋਈ ਬਚਿਆ ਸਰੀਰ ਹੈ?
ਹੂੰ।
ਬਾਹਰਲਾ ਸਰੀਰ ਨਹੀਂ ਕਿਸੇ ਦਾ ਬਚਿਆ,
ਠੀਕ ਹੈ ਜੀ।
ਨਾ ਬਚਣਾ। ਦੇਖੋ ਜਗ ਹੰਡ,
ਧੂਪ ਛਾਂਵ ਜੇ ਸਮ ਕਰ ਜਾਣੈ, ਬੰਧਨ ਕਾਟ ਮੁਕਤ ਘਰ ਆਣੈ।
ਧੂਪ ਛਾਂ ਜੇ ਸਮ ਕਰ ਜਾਣੇ, ਜੇ ਸੁੱਖ ਔਰ ਦੁੱਖ ਨੂੰ ਬਰਾਬਰ ਮੰਨ ਕੇ ਚੱਲੇ, ਆਪੇ ਤੇ ਬੰਧਨ ਮੁਕਤ ਹੈ, ਫਿਰ ਸਭ ਘਰ ਪਹੁੰਚ ਗਿਆ।
ਅੱਛਾ ਜੀ।
ਫਿਰ ਕਿਸੇ ਬੰਧਨ ਚ ਨਹੀਂ ਹੈਗਾ। ਜਤਨ ਦੁੱਖ ਸੁੱਖ ਕਰਕੇ ਹੀ ਇਹ ਲੱਗਦਾ ਹੈ ਬੰਧਨ, ਦੁੱਖ ਸੁੱਖ ਬਰਾਬਰ ਦੇ ਬੰਧਨ ਹੈ ਨਹੀਂ।
ਠੀਕ ਹੈ ਜੀ।
ਇਹ ਛੇ ਗਿਆਨ ਇੰਦਰੀਆਂ ਜੇ ਫਸਿਆ ਹੋਇਆ, ਦਿਮਾਗ 'ਚ ਫਸਿਆ, ਦੁੱਖ ਸੁੱਖ ਨੂੰ ਮਹਿਸੂਸ ਕਰਦਾ, ਘਾਟੇ ਵਾਧੇ ਮਹਿਸੂਸ ਕਰਦਾ।
ਠੀਕ ਹੈ ਜੀ।
ਫਿਰ ਮੁਕਤ ਹੈ, ਗਿਆਨ ਟੁੱਟਿਆ ਹੋਇਆ ਤ੍ਰਿਕੁਟੀ ਟੁੱਟਾ ਦਸ ਛੂਟਾ ਦਸ ਦੁਆਰ ਖੁੱਲਾ। ਤ੍ਰਿਕੁਟੀ ਛੱਡਤੀ, ਜਿਆ ਨਾਲ ਕਨੈਕਸ਼ਨ ਟੁੱਟ ਗਿਆ ਬਾਹਰਲੇ ਸਰੀਰ ਨੂੰ, ਦਸ ਦੁਆਰ ਚਲਿਆ।
ਠੀਕ ਹੈ ਜੀ। ਛਾਇਆ ਛੂਛੀ ਜਗਤ ਭੁਲਾਨਾ, ਲਿਖਿਆ ਕਿਰਤ ਪੁਰੈ ਪਰਵਾਨਾ, ਧੁਰੈ ਪਰਵਾਨਾ।
ਆ ਜਿਹੜੀ ਛਾਇਆ ਨਾ, ਛਾਇਆ ਮਾਇਆ ਅਸਲ ਦੇ ਵਿੱਚ ਇਹ ਛਾਇਆ ਹੀ ਹੈ,
ਅੱਛਾ ਜੀ।
ਮਾਇਆ ਕੁਛ ਵੀ ਨਹੀਂ ਹੈ, ਛਾਇਆ ਹੈ। ਗਿਆਨ ਦੀ ਦ੍ਰਿਸ਼ਟੀ ਤੇ ਮੂਹਰੇ ਇਹ ਛਾਇਆ ਹੈ ਮਾਇਆ।
ਅੱਛਾ ਜੀ।
ਹਾਂ, ਇਹਦਾ ਹੀ ਭਰਮ ਛਾਇਆ ਹੋਇਆ, ਇਹਦੇ ਕਰਕੇ ਭਰਮ ਛਾਇਆ ਹੋਇਆ ਅੰਦਰ। ਛੂਛੀ ਹੈ, ਥੋਥੀ ਹੈ, ਵਿੱਚ ਕੁਛ ਨਹੀਂ ਹੈ ਇਹਦੇ,
ਅੱਛਾ ਜੀ।
ਸੱਚ ਨਹੀਂ ਹੈ ਇਹਦੇ ਵਿੱਚ। ਜਿੰਨਾ ਮਰਜ਼ੀ ਨੂੰ ਖੋਜ ਲਓ, ਸੱਚ ਇਹਦੇ ਵਿੱਚ ਹੈ ਨਹੀਂ, ਛੂਛੀ ਹੈ। ਸੱਚ ਤੋਂ ਸੱਖਣੀ ਹੈ, ਛਾਇਆ ਛੂਛੀ ਹੈ, ਨਾਸਵੰਤ ਹੈ।
ਜਗਤ ਭੁਲਾਨਾ।
ਪਰ ਜੱਗ ਇਹਦੇ ਪਿੱਛੇ ਭੱਜੇ ਫਿਰਦੇ ਭੁਲੰਦ। ਜਿਹੜੀ ਚੀਜ਼ ਹੈ ਹੀ ਗੜਵੀ ਖਾਲੀ, ਉਹਦੇ ਮਗਰ ਭੱਜੇ ਫਿਰਦੇ ਹੋ।
ਹਾਂਜੀ।
ਕੋਈ ਗੋਲਕ ਹੈ ਬਹੁਤ ਬੜੀ, ਉਹਦੀ ਮਗਰ ਭੱਜੇ ਫਿਰਦੇ ਨੇ, ਹੈ ਖਾਲੀ ਉਹ। ਉੱਤੋਂ ਬਹੁਤ ਬਹੁਤ ਚਮਕਦਾਰ ਹੈ। ਜਾਂ ਦੇਖੀ ਹੱਥ ਲਾ ਕੇ ਤੇ ਖੋਲੀ ਹੈ ਨਹੀਂ ਕੁਝ।
ਠੀਕ ਹੈ ਜੀ। ਹਾਂਜੀ। ਲਿਖਿਆ ਕਿਰਤ ਧੁਰੈ ਪਰਵਾਨਾ।
ਜਿਹੜੀ ਕਿਰਤ ਆਪਾਂ ਕਰਦੇ ਹਾਂ, ਸੋਚਦੇ ਹਾਂ, ਕਿਰਤ ਜਿਹੜੀ ਇਹ ਤਾਂ ਅੰਦਰੋਂ ਹੀ ਪਰਵਾਨਾ ਲਿਖਉਂਦਾ, ਧੁਰੋਂ ਪਰਵਾਨਾ। ਇਹ ਤਾਂ ਤੁਸੀਂ ਜੋ ਆਪ ਸੋਚਦੇ ਹੋ ਉਹ ਕਰਦੇ ਹੋ।
ਅੱਛਾ ਜੀ।
ਇਹਦੀ ਕਿਰਤ ਤਾਂ ਤੁਹਾਡੀ ਆਪਣੀ ਸੋਚ ਤੇ ਹੀ ਹੈ। ਇਹ ਤਾਂ ਖਾਲੀ ਹੈ, ਇਹਦੇ ਵਿੱਚ ਤਾਂ ਕੁਝ ਨਹੀਂ। ਇਹ ਚ ਸੋਚ ਵੀ ਨਹੀਂ ਹੈ, ਸੋਚ ਵੀ ਤੁਹਾਡੀ ਆਪਣੀ ਹੋਵੇ।
ਅੱਛਾ ਜੀ।
ਕਿਰਤ ਕਰਨ ਦੀ ਸ਼ਮਤਾ ਵੀ ਨਹੀਂ, ਇਹ ਵੀ ਤੁਹਾਡੇ 'ਚ ਹੈ। ਜੋ ਪ੍ਰਵਾਨ ਕਰ ਲਿਆ ਕੰਮ ਤੁਸੀਂ ਉਹੀ ਕਰਨਾ, ਜੋ ਮੰਨ ਲਿਆ ਉਹ ਕਰੋਗੇ।
ਠੀਕ ਹੈ ਜੀ। ਛੀਜੈ ਜੋਬਨ ਜਰੂਆ ਸਿਰ ਕਾਲ, ਕਾਇਆ ਛੀਜੈ ਭਈ ਸਿਬਾਲ।
ਛੀਜੈ ਜੋਬਨ ਜਰੂਆ ਸਿਰ ਕਾਲ, ਜੋਬਨ ਛਿਜ ਰਿਹਾ ਜਰਾ ਰੋਗ ਨਾਲ, ਪੁਰਾਣਾ ਹੋ ਰਿਹਾ ਹੈ ਸਰੀਰ, ਛਿਜ ਰਿਹਾ, ਜਿਵੇਂ ਕੱਪੜਾ ਛਿਜ ਜਾਂਦਾ, ਪੁਰਾਣਾ ਹੋ ਕੇ ਪੁਰਾਣਾ ਹੋ ਰਿਹਾ। ਛਿਜੈ ਜੋਬਨ ਜਰੂਆ ਸਿਰ ਕਾਲ, ਕੋਈ ਜਰਾ ਰੋਗ ਹੈ ਸਿਰ ਤੇ, ਉਸ ਤੋਂ ਬਾਅਦ ਕਾਲ ਹੈ ਸਿਰ ਤੇ।
ਅੱਛਾ।
ਸਮਾਂ ਸਮੇਂ ਨਾਲ ਛਿਜ ਜਾਣੇ ਨੇ, ਪੁਰਾਣਾ ਹੋ ਜਾਣਾ। ਜਰੂਆ ਸਿਰ ਕਾਲ।
ਕਾਇਆ ਛੀਜੈ ਭਈ ਸਿਬਾਲ।
ਕਾਇਆ ਵੀ ਛੀਜੈ ਭਈ ਸਿਬਾਲ, ਜਾਲਾ ਹੈ ਕਾਇਆ ਦੇ ਵਿੱਚ, ਭਰਮ ਦਾ ਜਾਲ ਪੈਦਾ ਹੋ ਜਾਣਾ। ਉਹ ਅੰਦਰਲੀ ਕਾਇਆ 'ਚ ਭਰਮ ਦਾ ਜਾਲਾ ਪੈਦਾ ਹੋ ਜਾਣਾ, ਬਾਹਰਲੀ ਕਾਇਆ ਊਂ ਛਿਜ ਜਾਣੀ।
ਠੀਕ ਹੈ ਜੀ। ਸਿਬਾਲ ਤੋਂ ਕੀ ਭਾਵ ਹੈ ਜੀ? ਬਲ ਰਹਿਤ ਹੋ ਜਾਏਗੀ?
ਸਿਵਾਲ ਜਾਲਾ ਪੈ ਜਾਊਗਾ।
ਅੱਛਾ ਜੀ।
ਜਾਲਾ ਹੁੰਦਾ, ਜਾਲਾ ਪੈ ਜਾਂਦਾ। ਭਰਮ ਦਾ ਜਾਲ।
ਅੱਛਾ ਜੀ।
ਅਗਿਆਨਤਾ ਫੈਲ ਜੂਗੀ ਜਿਉਂ ਜਿਉਂ। ਜਿਹੜੀਆਂ ਦੁਰਮਤਾਂ ਨੇ, ਇਹਨਾਂ ਨੇ ਜਿਹੜੀ ਲੈ ਕੇ ਆਇਆ ਤਾਂ ਉਹ ਵੀ ਰਹਿਣ ਦੀ ਪੂੰਜੀ ਦੁਰਮਤਾਂ ਦੇ।
ਠੀਕ ਹੈ ਜੀ।